ਭਰਾ ਨੇ ਭੈਣ ਨਾਲ ਕੀਤਾ ਖੌਫਨਾਕ ਕਾਰਾ ਜੋ ਸੁਣ ਕੇ ਤੁਹਾਡੇ ਵੀ ਖੜੇ ਹੋ ਜਾਣਗੇ ਰੌਂਗਟੇ ਬਹੁਤ ਫਸਟ ਪੇਪਰ ਫਨਾ BCA ਦਾ ਫਾਈਨਲ ਉਹ ਕਹੇ ਕਿ ਮੈਂ 2 ਘੰਟੇ 3 ਘੰਟੇ ਪੜ੍ਹ ਲੈਂਦੇ ਹਾਂ ਉਸਕੇ ਬਾਅਦ ਆ ਗਿਆ نیچے ਸੇ ਉਹ ਭਾਈ ਦਾ ਲੜਕਾ ਗਿਆ ਉਸਕੇ ਬਾਅਦ ਫਿਰ ਵਾਪਸ ਆ ਗਿਆ ਦੇਖੋ ਕਿਵੇਂ ਦਿੱਤਾ ਇਸ ਕਾਨੂੰਨੀ ਵਾਰਦਾਤ ਨੂੰ ਅੰਜਾਮ ਕੱਲ ਰਾਤ ਤਕਰੀਬਨ 12:30 ਦੇ ਕਰੀਬ ਇੱਕ ਬਹੁਤ ਜਿਹੜੀ ਮੰਦ ਭਾਗੇ ਘਟਨਾ ਘਟੀ ਹੈ ਇਹ ਗਿਆ ਹੈ ਉਸ ਤੋਂ ਬਾਅਦ ਉਹ ਇਹਨੇ ਦਰਵਾਜ਼ਾ ਉਹ ਕੀ ਕਹਤੇ ਹੈ ਅਲਮਾਰੀ ਦਾ ਦਰਵਾਜ਼ਾ ਖੋਲਾ ਹੈ ਲੜਕੀ ਕੀ ਜਾਗ ਖੁੱਲ ਗਈ ਉਸ ਲੜਕੀ ਨੇ ਕੁਝ ਬੋਲੀ ਹੋਗੀ ਕਿ ਕੀ ਕਰ ਰਹੇ ਹੈ ਉਸ ਤੋਂ ਬਾਅਦ ਉਸਨੇ ਪੂਰਾ ਮਾਰਾ ਹੈ ਤੇ ਉਸਨੇ ਬਚਾਅ ਕੀਤਾ ਤੇ ਪੂਰੇ ਹੱਥ ਕੱਟ ਗਿਆ ਉਸ ਤੋਂ ਬਾਅਦ ਲਾਸ਼ ਨੇ ਗਲਾ ਕੱਟਿਆ ਸਾਡੇ ਪਾਰਟੀ ਦੀ ਬੇਟੀ ਨਿਸ਼ਾ ਜੀ ਜਿਹੜੀ तकरीबन ਉਮਰ 21 ਸਾਲ ਦੀ ਉਹਨਾਂ ਦੇ ਵੱਡੇ ਬ੍ਰਦਰ ਦੇ ਬੇਟੇ ਸੰਜੀਵ ਨੇ ਜਿਹੜਾ ਉਹ ਉੱਪਰ ਕਾਤਲਿਆਮਾ ਹਮਲਾ ਕਰਕੇ ਉਹਨ ਮੌਤ ਦੇ ਘਾਟ ਬਾਰ ਦਿੱਤਾ ਉਸਨੇ ਜਿਹੜੀ ਤੌਰਤ ਦੀ ਚੋਰੀ ਦੀ ਨੀਅਤ ਦੇ ਨਾਲ ਅਲਮਾਰੀ ਦਾ ਪਹਿਲੇ ਦਰਵਾਜ਼ਾ ਖੁੱਲਿਆ ਗਿਆ ਉਹਨੂੰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਜਦੋਂ ਬੇਤੀ ਨੇ ਉੱਠ ਕੇ ਦੇਖਿਆ ਉਹਨਾਂ ਨੇ ਜਿਹੜਾ ਜੇ ਕਤਮਾਨੇ ਜਿਹੜੇ ਵਾਰ ਕੀਤੇ ਜਿਸ ਚ ਇੱਕ ਭਰਾ ਵੱਲੋਂ ਆਪਣੀ ਭੈਣ ਨੂੰ ਕਿਰਚਾ ਮਾਰ ਕੇ ਮੌਤੇ ਘਾਟ ਉਤਾਰ ਦਿੱਤਾ ਗਿਆ ਤੇ ਖੁਦ ਵੀ ਜਿਹੜਾ ਆ ਭਰਾ ਜ਼ਖਮੀ ਹੋ ਗਿਆ ਜਿਸ ਨੂੰ ਹਸਪਤਲ ਦਾਖਲ ਕਰਵਾਇਆ ਗਿਆ ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਉਹਨਾਂ ਨੇ লাশ ਨੂੰ ਕਬਜ਼ੇ ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਨਿਸ਼ਾ ਨਾਮ ਦੀ ਲੜਕੀ ਜੋ ਕਿ ਬੀਐਸਸੀ ਦੀ ਫਾਈਨਲ ਦੀ ਪੜ੍ਹਾਈ ਕਰ ਰਹੀ ਸੀ ਤੇ ਉਸ ਦੇ ਭਰਾ ਵੱਲੋਂ ਉਸ ਨੂੰ ਕਿਰਚਾ ਮਾਰ ਕੇ ਮੌਤੇ ਘਾਟ ਉਤਾਰ ਦਿੱਤਾ ਗਿਆ ਉਸ ਦੇ ਭਰਾ ਦਾ ਨਾਮ ਸੰਜੂ ਹੈ ਤੇ ਉਹ ਨੀਸ਼ਾ ਦੇ ਚਾਚੇ ਦਾ ਹੀ ਲੜਕਾ ਹੈ ਉਹਨਾਂ ਕਿਹਾ ਕਿ ਉਹ ਪਿਛਲੇ 7 ਮਹੀਨੇ ਤੋਂ ਆਨਲਾਈਨ ਗੇਮ ਖੇល ਰਿਹਾ ਸੀ ਜਿਸ ਦੇ ਵਿੱਚ ਉਹ ਕਾਫੀ ਪੈਸਾ ਵੀ ਹਾਰ ਚੁੱਕਾ ਸੀ ਤੇ ਨਸ਼ੇ ਦਾ ਆਦੀ ਹੋ ਗਿਆ ਸੀ ਜਿਸ ਦੇ ਚਲਦਿਆਂ ਉਹ देर रात निशा ਦੇ ਕਮਰੇ 'ਚ ਆਇਆ ਤੇ ਅਲਮਾਰੀ ਦੀ ਫਰੋਲਾ ਫਰਾਲੀ ਕਰਨ ਲੱਗ ਪਿਆ ਜਦੋਂ ਇਸ ਬਾਰੇ निशा ਨੂੰ ਪਤਾ ਲੱਗਿਆ ਤਾਂ ਉਸਨੇ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ ਤਾਂ ਉਸਨੇ ਉਸ ਨੂੰ ਕਿਰਚਾ ਮਾਰ ਕੇ ਮੌਦੇ ਘਾਟ ਉਤਾਰ ਦਿੱਤਾ ਤੇ ਆਪ ਵੀ ਜ਼ਖਮੀ ਹੋ ਗਿਆ ਮੌਕੇ ਤੇ ਹੀ ਮ੍ਰਿਤਕ ਦੇ ਪਰਿਵਾਰਿਕ ਮੈਂਬਰਾਂ ਨੇ ਉਸ ਨੂੰ ਦੇਖਿਆ ਤਾਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜਿੱਥੇ ਕਿ ਖੂਨ ਦੇ ਰਿਸ਼ਤੇ ਤਾਰ ਤਾਰ ਹੋ ਚੁੱਕੇ ਨੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਆਪਣੀ رائے ਕਮੈਂਟਾਂ ਚ ਜ਼ਰੂਰ ਦਿਓ ਤੇ ਅੰਮ੍ਰਿਤਸਰ ਦੇ ਮੋਕੰਪੂਰਾ ਤੋਂ ਇਹ ਮੰਦ ਭਾਗੀ ਖਬਰ ਜਿਹੜੀ ਹੈ ਸਾਹਮਣੇ ਆਈ ਹੈ ਜਿੱਥੇ ਭਰਾ ਦੇ ਵੱਲੋਂ ਆਪਣੀ ਭੈਣ ਦਾ ਕਤਲ ਕਰ ਦਿੱਤਾ ਗਿਆ ਕਿਵੇਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਇਹ ਤੁਸੀਂ ਵੀ ਸੁਣੋ ਤਾਂ کہاں ਕੇ ਰਹਿਣੇ ਵਾਲੇ ਹੋ ਆਪ ਬਿਹਾਰ ਕੇ ਰਹਿਨੇ ਕਿਆ ਬਾਤ ਹੋਈਏ ਦੇਰ ਰਾਤ ਕੋਈ ਰਾਤ ਤੁਸੀਂ ਬੱਚੇ ਲੜਕੀ ਮੇਰੀ ਪੜ ਰਹੀ ਥੀ ਉਸकी मम्मी बोली ਕਿ ਚਲ ਬੇਟਾ ਸੋ ਜਾ ਦੂਸਰੇ ਘਰ ਮੈਂ ਬੋਲਤੀ ਨਾ ਮੈਂ ਪਰਸਾ ਪੇਪਰ ਹੈ ਨਾ ਬੀਸੀਏ ਦਾ ਫਾਈਨਲ ਬੋਲਦੀ ਕਿ ਮੈਂ 2 ਘੰਟੇ 1 ਘੰਟਾ ਪੜ ਲੈਂਦੇ ਹਾਂ उसके बाद आ गया नीचे से वो भाई का लड़का गया उसके बाद फिर वापस आ गया उसके बाद थोड़ी देर के बाद तब तो उसकी मम्मी सो गई वो भी सो गई ये गया है उसके बाद दरवाजा क्या कहते हैं अलमारी का दरवाजा खोला है लड़की की जाप खुल गई लड़की ने कुछ बोली होगी कि क्या कर रहे हैं उसके बाद उसने पूरा मारा है तो उसने बचाव किया तो पूरे हाथ कट गया है उसके बाद लास्ट में गला कटा है कारण क्या ऐसा किया गया उसकी तरफ से वो आजकल ऑनलाइन गेमिंग खेल रहा है गेम खेल रहा था लड़का क्या नाम है उसका संजीव क्या लगता है आपका बड़े भाई का लड़का है कौन सी गेम है अब ये तो गेम हम नहीं पता मोबाइल में कभी कुछ नहीं लड़की इक्कीस साल की है वो अभी बाईस साल के घर में एक ही घर में दोनों भाई हैं खाना पीना सब कुछ पहले भी बातचीत हुई है उनकी झगड़ा हुआ हुआ नहीं झगड़ा कभी हम लोग आपस में कभी होया नहीं में कभी होता भी नहीं था बैठ कर खाते हुए थे उनके भी लड़का हम लोग इकट्ठे खाते थे तो। पर लोगों की तरफ से बताया जा रहा है उसकी कहीं बातचीत नहीं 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 ऐसी कोई बात नहीं ऐसी कोई बात नहीं नशा करता था वो नौजवान अब ये नहीं पता नहीं लेकिन रात बोले है कि वो रात नशा किए कौन सा नशा किया अभी उसकी तरफ से अब मुझे ये नहीं पता मैं तो देखा भी नहीं मैं तो ड्यूटी में था तो अब लड़का कहाँ पर है अभी तो उधर क्या कहते हैं के हॉस्पिटल में है कौन कोई लड़का उसकी भी हालत खराब नहीं नहीं उसकी थोड़ी सी यहाँ पर वो कट मारा है उसकी और वो ठीक है कार्रवाई कराएंगे आप उसके ऊपर कराएंगे कराएंगे पुलिस आई है आप पुलिस सर आती से आई है खाली क्या नाम है जी आपका मेरा नाम ना सुजिंदर बिडलान और मैं कौंसलर हूँ वार्ड नंबर बाईस हूँ कल रात तकरीबन बारह साढ़े के करीब ਇੱਕ ਬਹੁਤ ਜੜੀ ਮੰਦ ਭਾਗੇ ਕਤਨਾ ਕੱਟੀ ਆ ਜਿਸ ਦੇ ਵਿੱਚ ਸਾਡੇ ਪਾਰਤੀ ਜੀ ਦੀ ਬੇਟੀ ਨੀਸ਼ਾ ਜੀ ਜਿਹੜੀ ਤਕਰੀਬਨ ਉਮਰ 21 ਸਾਲ ਦੀ ਹਮਨਰੇ ਵੱਡੇ ਬ੍ਰਦਰ ਦੇ ਬੇਟੇ ਸੰਜੀਵ ਨੇ ਜਿਹੜਾ ਉਹ ਉੱਪਰ ਕਾਤਲਿਆਮਾ ਹਮਲਾ ਕਰਕੇ ਉਹਨ ਮੌਤ ਦੇ ਘਾਟ ਪਾ ਦਿੱਤਾ ਗਿਆ ਕਾਰਨ ਕੀ ਸਮਝਦੇ ਹੋ ਕਾਰਨ ਉਸ ਜੋਸ ਨੂੰ ਮਿਲਿਆ ਕਿ ਲੜਕੇ ਦੇ ਜਿਹੜੇ ਉਹ ਤੈਬੀ ਕੁਐਬੀ ਤੈਬ ਦਾ ਲੜਕਾ ਆ ਉਹ ਜਿਹੜਾ ਕੋਈ ਮੋਬਾਈਲ ਦੇ ਉੱਪਰ ਜਿਹੜੀ ਗੇਮ ਜਾਂ ਮੈਚ ਫਿਕਸਿੰਗ ਦੇ ਕੋਈ ਕਾਰੋਬਾਰ ਕਰਦਾ ਹੈ ਉਹਦੇ ਦਰਮਿਆਨ ਉਸਨੇ ਜਿਹੜੀ ਚੋਰੀ ਦੀ ਨੀਅਤ ਦੇ ਨਾਲ ਬਲਮਾਰੀ ਦਾ ਪਹਿਲੇ ਦਰਵਾਜ਼ਾ ਖੋਲਿਆ ਗਿਆ ਉਹਨੂੰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਜਦੋਂ ਬੇਟੀ ਨੇ ਉੱਠ ਕੇ ਦੇਖਿਆ ਉਹਨਾਂ ਤੇ ਉੱਪਰ ਜਿਹੜਾ ਜਿਹੜਾ ਚਾਪਮਾਨ ਜਿਹੜੇ ਵਾਰ ਕੀਤੇ ਕਿੰਨੇ ਵਾਰ ਕਿਤੇ ਗਏ ਆ ਆਦਮੀ ਕਾਫੀ ਵਾਰ ਹੋਇਆ ਲੇਕਿਨ ਮੈਂ ਤੇ ਦੇਖਿਆ ਵੀ ਨਹੀਂ ਸੀ ਜਾਂਦਾ ਜੋ ਹਲਾਸ ਬੇਟੀ ਤਾਂ ਹੁਣ ਪੁਲਿਸ ਪਹੁੰਚੀ ਹੋਈ ਆ ਕਾਰਵਾਈ ਕੀਤੀ ਆ ਰਹੀ ਹੈ ਜੀ ਉਹਨਾਂ ਦੇ ਨਾਲ ਕਾਰਵਾਈ ਉਦੇ ਉਪਰ ਹੋ ਗਈ ਹੈ 302 ਦਾ ਅਰਚਾ ਦਰਜ ਕਰ ਦਿੱਤਾ ਗਿਆ ਪੁਲਿਸ ਨੇ ਔਰ ਅਸੀਂ ਮੰਗ ਕਰਦੇ ਹਾਂ ਕਿ ਐਸੇ ਦਰਿੰਦਿਆਂ ਨੂੰ ਜਿਹੜੀ ਉਹ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਠੀਕ ਇਹਦੇ ਕਿੱਥੇ ਲੱਗੇਗਾ ਅਫਸਰ ਦੀ ਗਾਤੋ ਕੀ ਆ ਰਾਤ ਦੇ ਨਹੀਂ ਅਥੇ ਲੱਗੇ ਤਨ ਉਹ ਇਹਨਾਂ ਨੇ ਪਾਲਾ ਕਿ ਮੈਨੂੰ ਮੈਂ ਇੱਥੇ ਆਇਆ ਮੈਨੂੰ ਇਹਨਾਂ ਕੋਲ ਪਾਲਾ ਕਿ ਚੱਡ ਬੱਡੀ ਇੱਥੇ ਲਈਏ ਜਿਹੜਾ ਪੁੱਤ ਮੜਾਉਣਾ ਨਹੀਂ ਪਲੀਸਾ ਕਿ ਕੋਈ ਰਹਿਣ ਇਹ ਕਿਰਜੇ ਨਗਰ ਤੇ ਕਾਰਨ ਦਰਿੰਦਾਂ ਵਰਗਾ ਮਾਰਿਆ ਯਾਰ ਭਰਾ ਦੇ ਕਿੱਦਾਂ ਜੇ ਕਲੀਅਰ ਨਹੀਂ ਹੋ ਰਿਹਾ ਕੁਝ ਪਤਾ ਲੱਗਾ ਕਿ ਉਹਨੂੰ ਫੜ ਲਿਆ ਗਿਆ ਜੀ ਬੰਦੇ ਨੇ ਇਹ ਵੀ ਕਲੀਅਰ ਨਹੀਂ ਹੋਇਆ ਹਜੇ ਕਲੀਅਰ ਕੀ ਕੀਤਾ ਹੋਂਦ ਤੱਕ ਦੀ ਰਾਤ ਹੁਣ ਬਾਤ ਪਤਾ ਤੱਕ ਕਰਕੇ ਤੋਤੀ ਚੱਲਣ ਰਹੀ ਹੈ ਜੋ ਹੱਥ ਸਾਹਮਣੇ ਆਉਣਗੇ ਕਲੀਅਰ ਹੋ ਜਾਊਗਾ ਮਾਰ ਕੇ ਨਾਲ ਕੀਤੇ ਗਿਆ ਜੀ ਇਹਨਾਂ ਨੂੰ ਮਾਰਿਆ ਗਿਆ ਕਿੱਥੇ ਨਾਲ ਕਿੱਥੇ ਨਾਲ ਕਿੱਥੇ ਨਾਲ ਹਾਂ ਕਿੱਥੇ ਤੋਂ ਲਿਖਾ ਹੋਇਆ ਉਹ ਉਹਨਾਂ ਨੇ ਸਾਦੀ ਹੈ ਉਹ ਨਹੀਂ ਬਹੁਤ ਪਹਿਲੇ ਮੋਬਾਈਲ ਕਿਹੜੀ ਧਾਰਾ ਦੇ ਵਿੱਚ ਜਿਹੜਾ ਪਰਚਾ ਹੋਣ ਕਰਕੇ ਪਿੱਛਾ ਗਿਆ ਇਹਦੇ ਹੈਗਾ ਜੀ ਪੀਐਨਆਰ ਸੱਜਣ ਠੀਕ <गण> नाम की नाम? निशा इक्की साल है ये है जी रजेश नगर गली नंबर सत्त मगमपुरा